ਸ਼ਲੋਕ। ਦੁਨੀਆ ਬਣਾਉਣ ਵਾਲਿਆ, ਤੂੰ ਚੰਦ ਤੇ ਚਕੋਰ ਸਭ ਤੇਰੇ। ਗੁਰੂ ਜੀ ਤੇਰੀ ਬਾਣੀ ਸੁਣ ਕੇ ਹੁੰਦੇ ਦੂਰ ਅਗਿਆਨਤਾ ਦੇ ਨੇਰੇ। ਹਮ ਪਾਪੀ ਕਲਯੁਗ ਕੇ ਕਾਮੀ, ਆਪਣਾ ਨਾਮ ਜਪਾਓ ਸੁਆਮੀ। ਕਾਟ ਦਿਓ ਜਗਦੀਸ਼ ਗੋਬਿੰਦੇ, ਜਨਮ ਜਨਮ ਕੇ ਫੇਰੇ। ਤੇਰਾ ਨਾਮ ਸਰਬ ਕੋ ਤਾਰੇ, ਪੂਰਨ ਪੁਰਖ ਨਿਧਾਨਾ। ਡੁੱਬਦੀ ਦੁਨੀਆ ਪਾਰ ਉਤਾਰੀ, ਦੇ ਕਰ ਨਾਮ ਖਜ਼ਾਨਾ। ਤੂੰ ਸਭ ਕਾ ਗੁਰੂ ਪਿਤਾ ਹੈ, ਜੀਵ ਜੰਤ ਸਭ ਚੇਰੇ। ਜਗਤ ਗੁਰੂ ਸਭਨਾ ਕੇ ਕਰਤਾ, ਵਿਦਿਆ ਆਪ ਬਣਾਈ। ਕੋਈ ਆਵੇ ਕੋਈ ਜਾਵੇ, ਕੈਸੀ ਖੇਲ ਰਚਾਈ। ਆਦਿ ਵਿਤੋਂ ਜੁਗਾਦਿ ਵਿਤੋਂ ਤੂੰ ਹੀ ਚਾਰ ਚਫੇਰੇ। ਗੁਰੂ ਜੀ ਤੇਰੀ ਬਾਣੀ ਸੁਣ ਕੇ ਹੁੰਦੇ ਦੂਰ ਅਗਿਆਨਤਾ ਦੇ ਨੇਰੇ। ਜੋ ਜਨ ਤੇਰਾ ਨਾਮ ਚਿਤਾਰੇ, ਜ਼ਮਰੇ ਕਰਨ ਸਲਾਮਾ। ਰਹੇ ਸਦੀਪਕ ਮਰਦਾ ਨਾਹੀ, ਜਿਸ ਮਨ ਤੇਰਾ ਨਾਮਾ। ਸਭ ਕੋ ਆਪਣੀ ਭਗਤੀ ਲਾਵੋ, ਗਿਆਨ ਕਹਿਤ ਗੁਰੂ ਮੇਰੇ।